ਬਾਈ ਜੀ, ਜੇ ਆਪਾਂ ਗੱਲ ਕਰੀਏ ਗੰਢਿਆਂ ਦੀ ਖੇਤੀ ਦੀ, ਇਹਦੀ ਇੱਕ ਕਿੱਲੇ ਦੇ ਵਿੱਚੋਂ ਕਿੰਨੀ ਕੁ ਆਮਦਨ ਹੋ ਜਾਂਦੀ ਹੈ ਜੀ?
ਆਮਦਨ ਤਾਂ ਵੀਰ ਆਪਣੇ ਹੁਣ ਫਸਲ ਦੇ ਹਿਸਾਬ ਤੇ ਵੀ ਫਸਲ ਆਪਣਾ ਕਿੱਦਾਂ ਦੀ ਆ।
ਠੀਕ ਹੈ ਜੀ।
ਜਿੱਦਾਂ ਗੰਢੇ ਦਾ ਝਾੜ ਆ ਵੀ ਡੇਢ ਸੌ ਕੁਇੰਟਲ ਤੀਕ ਆਉਂਦਾ, ਤੇ ਜੇ ਆਪਣਾ ਵੀਹ ਰੁਪਏ ਮਾਰਕੀਟ ਦੇ ਹਿਸਾਬ ਨਾਲ ਸੇਲ ਹੁੰਦਾ ਤੇ ਤਿੰਨ ਲੱਖ ਰੁਪਏ ਦਾ ਬਣਦਾ ਜੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਤੇ ਜੇ ਉਦੋਂ ਗਾਂਹ ਆਪਾਂ ਇਹਨੂੰ ਸਟੋਰੇਜ ਕਰਦੇ ਆ, ਆਪਣੇ ਕੋਲੇ ਘਰੇ ਜਗ੍ਹਾ, ਤੇ ਜਿਹੜਾ ਕੋਈ ਉਦੋਂ ਉੱਤੇ ਪ੍ਰੋਫਿਟ ਮਿਲਣਾ ਉਹ ਆਪਣੀ ਕਿਸਮਤ ਆ ਵੀ ਉਹ ਕਿੰਨਾ ਆਉਣਾ।
ਹਾਂਜੀ। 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 ਠੀਕ ਹੈ ਜੀ। ਠੀਕ ਹੈ।
ਚਾਲੀ ਵੀ ਹੋ ਸਕਦਾ ਕਈ ਵਾਰੀ, ਪਰ ਗੰਢਾ ਪੰਜਾਹ ਪੰਜਾਹ ਸੱਠ ਸੱਠ ਰੁਪਏ ਤੀਕ ਵੀ ਹੋ ਜਾਂਦਾ।
ਹਾਂਜੀ।
ਜਿਵੇਂ ਇਸ ਟਾਈਮ ਤੇ ਸਾਡੇ ਕੋਲੇ ਪਿਆਜ਼ ਲੱਗਾ, ਲਸਣ ਸਾਡਾ ਆਪਦਾ ਹੋ ਗਿਆ, ਅਰਬੀ ਹੋ ਗਈ, ਝਾੜ ਕਰੇਲਾ ਹੋ ਗਿਆ, ਟਮਾਟਰ ਹੋ ਗਿਆ, ਕੱਦੂ ਤੋਰੀ ਹੋ ਗਈ, ਦੇਸੀ ਟੰਡੋ ਹੋ ਗਏ।
ਹਾਂਜੀ। ਹਾਂਜੀ। ਹਾਂਜੀ।
ਆ ਆਪਣਾ ਕਮਾਦ ਲੱਗਾ ਹੁੰਦਾ ਗੁੜ ਸ਼ੱਕਰ ਵਾਸਤੇ, ਉਹ ਵੀ ਆਪਣਾ ਘਰ ਦਾ ਵਧੀਆ, ਉਹਨੂੰ ਸਾਨੂੰ ਆਪਣੇ ਸਾਰੇ ਕਿਸਾਨ ਭਰਾ ਹੰਗਾਰਾ ਵੀ ਬਹੁਤ ਵਧੀਆ ਦਿੰਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਜੇ ਸਾਡੇ ਕੋਲ ਕੋਈ ਵਾਧਾ ਹੁੰਦਾ ਵੀ ਉਹ ਪਿੰਡ ਦੇ ਵਿੱਚ ਸੇਲ ਹੋ ਜਾਂਦਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਵੀ ਜਿਹੜਾ ਮੇਨ ਆਪਣਾ ਕੰਮ ਆ ਗੰਢੇ ਦਾ, ਇਹ ਨਾਸਕ ਦੀ ਵੈਰਾਈਟੀ ਗੰਢ ਆਪਾਂ ਨੂੰ ਆਪਦੇ ਘਰ ਜੋਗੀ ਬ- ਲਾਉਣੀ ਚਾਹੀਦੀ ਆ।
ਠੀਕ ਹੈ ਜੀ। ਹਾਂਜੀ। ਹਾਂਜੀ। ਹਾਂਜੀ।
ਵੀ ਜੇ ਜ਼ਿਆਦਾ ਆਪਾਂ ਮਾਰਕੀਟ 'ਚ ਨਹੀਂ ਜਾ ਸਕਦੇ, ਆਪਾਂ ਆਪਦੇ ਘਰ ਜੋਗੀ ਤਾਂ ਜ਼ਰੂਰ ਆਪਦੀ ਲੋੜ ਮੁਤਾਬਕ ਆਪਦੀ ਵਧੀਆ ਆਪਣੇ ਆਪਣੇ ਬੱਚਿਆਂ ਨੂੰ ਖਵਾ ਸਕੀਏ।
ਹਾਂਜੀ। ਸਹੀ ਗੱਲ ਆ।
ਵੀ ਉਹ ਤੋਂ ਆਪਾਂ ਬ- ਘੱਟ ਰੇਹ ਸਪਰੇ ਪਾਈ, ਆਪਾਂ ਇਹ ਵੀ ਨਹੀਂ ਕਹਿੰਦੇ ਵੀ ਆਰਗੈਨਿਕ 'ਚ ਵੀ ਬੰਦਾ ਜਿਹੜਾ ਕਰ ਸਕਦਾ, ਜੇ ਕਰ ਸਕਦਾ ਆਰਗੈਨਿਕ ਜ਼ਰੂਰ ਕਰੇ, ਵੀ ਨਹੀਂ ਉਹ ਥੋੜਾ ਆਪਾਂ ਆਪਦੇ ਹੱਥੀਂ ਤਾਂ ਕਰਾਂਗੇ ਵੀ ਜਿਹੜਾ ਕੋ ਕਰਾਂਗੇ।
ਆ ਵੀ ਘੱਟ ਪਾ ਲਓ। ਹਾਂਜੀ। ਹਾਂਜੀ। ਹਾਂਜੀ।
ਹਾਂਜੀ, ਜੇ ਹੁਣ ਸਪਰੇਅ ਕੀਤੀ ਹੋਊਗੀ, ਆਪਾਂ ਮੰਨ ਲਓ ਅੱਜ ਸਪਰੇਅ ਕੀਤੀ ਆ, ਉਹ ਚੀਜ਼ ਤਿੰਨਾਂ ਦਿਨਾਂ ਬਾਅਦ ਤੋੜਾਂਗੇ, ਵੀ ਉਹ ਚ ਅਸਰ ਨਾ ਆਵੇ, ਘਟ ਜੇ।
ਹਾਂਜੀ। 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 ਹਾਂਜੀ।
ਇੱਕ ਬਾਜ਼ਾਰ 'ਚ ਜਾਣੀ ਚੀਜ਼ ਅੱਜ ਸਪਰੇਅ ਕੀਤੀ, ਸ਼ਾਮ ਨੂੰ ਟੁੱਟ ਕੇ।
ਭਰਾ ਮਿਹਨਤ ਬਹੁਤ ਕਰਦਾ, ਮਿਹਨਤੀ ਕਿਸਾਨ ਹੈ। ਜਿਵੇਂ ਘਰੇ ਵਰਤਣ ਵਾਲੀਆਂ ਸਬਜ਼ੀਆਂ ਸਾਰੀਆਂ ਆਪਣੇ ਖੇਤ ਵਿੱਚ ਤਿਆਰ ਕਰਦਾ, ਮਿਹਨਤ ਵੀ ਬਹੁਤ ਕਰਦਾ। ਹਰ ਇੱਕ ਤਰ੍ਹਾਂ ਦੀ ਸਬਜ਼ੀ ਜਿਹੜੀ ਹੈ ਬਾਈ ਨੇ ਆਪਣੇ ਖੇਤ ਵਿੱਚ ਤਿਆਰ ਕੀਤੀ ਹੈ, ਜਿਵੇਂ ਅਰਬੀ ਹੋ ਗਈ, ਗੰਨਾ ਹੋ ਗਿਆ, ਗੋਭੀ ਹੋ ਗਈ, ਝਾੜ ਕਰੇਲੇ, ਕੱਦੂ, ਤੋਰੀਆਂ, ਸਾਰੀ ਸਬਜ਼ੀ ਬਾਈ ਆਪਦੇ ਖੇਤ ਵਿੱਚ ਦੋ ਕਨਾਲਾਂ ਲਾਉਂਦਾ ਹੈ। ਬਾਜ਼ਾਰ ਦੇ ਵਿੱਚੋਂ ਕਦੇ ਵੀ ਨਹੀਂ ਲੈ ਕੇ ਆਇਆ। ਯਾਨੀ ਕਈ ਵਾਰੀ ਰੇਹੜੀਆਂ ਵਾਲੇ ਲੈ ਜਾਂਦੇ ਬਾਈ ਤੋਂ ਆਪ ਸੇਲ ਕਰਨ ਵਾਸਤੇ, ਤੇ ਮਿਹਨਤ ਵੀ ਬਹੁਤ ਕਰਦਾ। ਅੱਜ ਜਿਹੜਾ ਆਪਣਾ ਮੇਨ ਟੌਪਿਕ ਰਹੂਗਾ, ਜਿਹੜੀ ਹੈਗੀ ਹੈ ਗੰਢੇ ਦੀ ਵੈਰਾਈਟੀ ਭਰਾ ਨੇ ਲਾਈ ਹੈ। ਇਹ ਜਿਹੜੀ ਵੈਰਾਈਟੀ ਆ, ਇਹ ਲੇਟ ਲੱਗਦੀ ਹੈ ਵੈਰਾਈਟੀ। ਜਿਵੇਂ ਕਈ ਵਾਰੀ ਕਿਸਾਨ ਲੇਟ ਹੋ ਜਾਂਦੇ ਆ, ਇਹ ਲੱਗਦੀ ਹੈ ਲੋਹੜੀ ਤੋਂ ਬਾਅਦ ਵੀ।
ਹਾਂਜੀ, ਲੋਹੜੀ ਤੋਂ ਬਾਅਦ।
ਲੋਹੜੀ ਤੋਂ ਬਾਅਦ ਲੱਗਦੀ ਹੈ ਤੇ ਇਹਦਾ ਸਾਈਜ਼ ਵਧੀਆ ਰਹਿੰਦਾ। ਕਈ ਵਾਰੀ ਆਪਾਂ ਕੋਈ ਹੋਰ ਵੈਰਾਈਟੀ ਵੈਸੇ ਹੀ ਕਣ ਲਿਆ ਕੇ ਲਾ ਦਿੰਦੇ ਹਾਂ ਲੋਹੜੀ ਤੋਂ ਬਾਅਦ, ਉਹਦਾ ਸਾਈਜ਼ ਨਹੀਂ ਬਣਦਾਗਾ। ਇਹ ਜਿਹੜੀ ਵੈਰਾਈਟੀ ਜੇ ਤੁਸੀਂ ਲੋਹੜੀ ਤੋਂ ਬਾਅਦ ਵੀ ਲਾਓਗੇ ਤਾਂ ਇਹਦਾ ਸਾਈਜ਼ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਸਾਈਜ਼ ਬਣਿਆ। ਤੇ ਆਪਾਂ ਭਰਾ ਨਾਲ ਵੀ ਕਰਦੇ ਹਾਂ ਗੱਲਬਾਤ ਤੇ ਲੈਂਦੇ ਜਾਣਕਾਰੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ।
ਬਹੁਤ ਬਹੁਤ ਧੰਨਵਾਦ ਬਾਈ, ਤੁਸੀਂ ਇੱਥੇ ਸਾਡੇ ਕੋਲੇ ਆਏ।
ਤੁਸੀਂ- ਠੀਕ ਹੈ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਨੂੰ ਟਾਈਮ ਦਿੱਤਾ। ਬਾਈ ਜੀ, ਜੇ ਆਪਾਂ ਗੱਲ ਕਰੀਏ ਸਬਜ਼ੀਆਂ ਦੀ ਤੇ ਆਪਾਂ ਕਿਹੜੀਆਂ-ਕਿਹੜੀਆਂ ਸਬਜ਼ੀਆਂ ਆਪਣੇ ਖੇਤ 'ਚ ਤਿਆਰ ਕਰਦੇ ਹਾਂ ਜਾਂ ਆਪਣੇ ਘਰ ਵਾਸਤੇ?
ਅਸੀਂ ਤਕਰੀਬਨ ਬਾਈ ਰੁੱਤ ਮੁਤਾਬਕ ਸਾਰੀਆਂ ਹੀ ਕਰਦੇ ਹਾਂ।
ਠੀਕ ਹੈ ਜੀ।
ਜਿਵੇਂ ਇਸ ਟਾਈਮ ਤੇ ਸਾਡੇ ਕੋਲੇ ਪਿਆਜ਼ ਲੱਗਾ, ਲਸਣ ਸਾਡਾ ਆਪਦਾ ਹੋ ਗਿਆ, ਅਰਬੀ ਹੋ ਗਈ, ਝਾੜ ਕਰੇਲਾ ਹੋ ਗਿਆ, ਟਮਾਟਰ ਹੋ ਗਿਆ, ਕੱਦੂ ਤੋਰੀ ਹੋ ਗਈ, ਦੇਸੀ ਟੰਡੋ ਹੋ ਗਏ।
ਹਾਂਜੀ। ਹਾਂਜੀ। ਹਾਂਜੀ।
ਆ ਆਪਣਾ ਕਮਾਦ ਲੱਗਾ ਹੁੰਦਾ ਗੁੜ ਸ਼ੱਕਰ ਵਾਸਤੇ, ਉਹ ਵੀ ਆਪਣਾ ਘਰ ਦਾ ਵਧੀਆ, ਉਹਨੂੰ ਸਾਨੂੰ ਆਪਣੇ ਸਾਰੇ ਕਿਸਾਨ ਭਰਾ ਹੰਗਾਰਾ ਵੀ ਬਹੁਤ ਵਧੀਆ ਦਿੰਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਜੇ ਸਾਡੇ ਕੋਲ ਕੋਈ ਵਾਧਾ ਹੁੰਦਾ ਵੀ ਉਹ ਪਿੰਡ ਦੇ ਵਿੱਚ ਸੇਲ ਹੋ ਜਾਂਦਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਵੀ ਜਿਹੜਾ ਮੇਨ ਆਪਣਾ ਕੰਮ ਆ ਗੰਢੇ ਦਾ, ਇਹ ਨਾਸਕ ਦੀ ਵੈਰਾਈਟੀ ਗੰਢੇ ਦੀ।
ਠੀਕ ਹੈ ਜੀ। ਠੀਕ ਹੈ ਜੀ। ਇਹ ਇਹ ਵੀ ਆਪਾਂ ਬਾਈ ਜੀ ਕਰਦੇ ਹਾਂ ਗੱਲਬਾਤ।
ਬਾਈ ਜੀ, ਜੇ ਆਪਾਂ ਹੁਣ ਸਬਜ਼ੀਆਂ ਦੀ ਗੱਲ ਕਰੀਏ ਵੀ ਤੁਸੀਂ ਬਾਜ਼ਾਰ ਦੇ ਵਿੱਚੋਂ ਤਾਂ ਕਦੇ ਨਹੀਂ ਲਿਆਂਦੇ ਨੇ, ਤੇ ਇਹ ਜਿਹੜੀ ਆਪਾਂ ਹੁਣ ਵੀ ਆਪਣੇ ਖੇਤ ਤਿਆਰ ਕੀਤੀ ਹੈ ਜੀ, ਇੱਕ ਤਾਂ ਇਹ 'ਚ ਤੁਸੀਂ ਰੇਹ ਸਪਰੇਅ ਖਾਦ ਵੀ ਬਹੁਤ ਘੱਟ ਪਾਉਂਦੇ ਹੋਵੋਗੇ।
ਨਹੀਂ ਜੀ। ਹਾਂਜੀ, ਬਸ ਨਾ ਮਾਤਰ ਇਹ ਵੀ ਮਾੜੀ ਮੋਟਾ ਵੇਖੋ ਜੀ, ਕਿਤੇ ਕੋਈ ਲੱਗੇ ਤਾਂ।
ਠੀਕ ਹੈ ਜੀ। ਤੇ ਇਹਦਾ ਫਿਰ ਬਾਈ ਜੀ ਸਵਾਦ ਵੀ ਵੱਖਰਾ ਹੀ ਹੋਣਾ।
ਹਾਂਜੀ, ਉਹ ਤਾਂ ਵੀ ਫਰਕ ਤਾਂ ਪੈਣਾ ਹੀ ਆ ਬਈ ਕੁਆਲਿਟੀ ਦਾ।
ਠੀਕ ਹੈ ਜੀ।
ਹਾਂਜੀ
ਤੇ ਬਾਕੀ ਬਾਈ ਜੀ, ਜਿਵੇਂ ਹੁਣ ਬਾਜ਼ਾਰ ਦੇ ਵਿੱਚ ਆਪਾਂ ਲਿਆਉਣਾ, ਰੇਟ ਕਿੰਨੇ ਵੱਧ ਆ ਹਰੇਕ ਸਬਜ਼ੀ ਦੇ ਕਿੰਨੇ ਵੱਧ ਆ, ਤੇ ਫਿਰ ਉਹਦੇ ਚ ਖਾਦ ਅਗਲਾ ਰੇਹ ਸਪਰੇਅ ਕੈਮੀਕਲ ਵੀ ਬਹੁਤ ਪਾਉਂਦਾ ਜੀ।
ਹਾਂਜੀ ਹਾਂਜੀ ਸਾਰੇ। ਹਾਂਜੀ ਹਾਂਜੀ
ਜਿਵੇਂ ਹੁਣ ਕਈ ਜ਼ਿਮੀਂਦਾਰ ਆ, ਆਪਦੇ ਖੇਤ ਵਾਧੂ ਵਾਹਣ ਆ, ਕਈ ਸਬਜ਼ੀ ਨਹੀਂ ਲਾਉਂਦੇ, ਮਿਹਨਤ ਨਹੀਂ ਕਰਦੇ ਗੇ, ਤੇ ਬਾਜ਼ਾਰ ਚੋਂ ਲੈ ਆਉਂਦੇ ਆ ਤੇ ਆਪ ਨਹੀਂ ਮਿਹਨਤ ਕਰਦੇ ਗੇ, ਲਿਆਉਂਦੇ ਵੀ ਦੂਜੀ ਕਈ ਵਾਰੀ ਪੁਰਾਣੀ ਬੇਹੀ ਵੀ ਹੁੰਦੀ ਹੈ, ਕਈ ਵਾਰ ਕੈਮੀਕਲ ਵਾਲੀ ਵੀ ਜ਼ਿਆਦਾ ਹੁੰਦੀ ਹੈ।
ਹਾਂਜੀ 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 ਬਈ ਹੁੰਦੀ। ਹਾਂਜੀ, ਜੋ ਜਿਹੜੀ ਆਪਾਂ ਨੂੰ ਮੰਡੀ ਚੋਂ ਚਾਹੇ ਆਪਾਂ ਨੂੰ ਬਾਜ਼ਾਰ ਚੋਂ ਮਿਲਣੀ ਚੀਜ਼, ਉਹ ਤਾਂ ਅੱਜ ਟੁੱਟੂਗੀ, ਕੱਲ ਨੂੰ ਮੰਡੀ ਜਾਊ, ਕੱਲ ਨੂੰ ਸ਼ਾਮ ਤੀਕ ਆਪਣੇ ਕੋਲੇ ਆਉਣੀ ਆ।
ਹਾਂਜੀ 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 ਹਾਂਜੀ
ਇਹ ਤਾਜ਼ੀ ਤੋੜ ਕੇ ਆਪਾਂ ਘਰੇ ਲਿਜਾ ਕੇ ਵਰਤਣੀ ਆ, ਇਹਦਾ ਤਾਂ ਅੱਧਾ ਤਾਂ ਫਰਕ ਉੱਥੇ ਹੀ ਪੈ ਜਾਂਦਾ।
ਹਾਂਜੀ ਹਾਂਜੀ
ਜਿਹੜੀ ਯਾਨੀ ਕਿ ਉਹਨੇ ਆਪਾਂ ਨੂੰ ਐਨਰਜੀ ਦੇਣੀ ਆ, ਅੱਧੀ ਤਾਂ ਉਹਦੀ ਵੇਸਟ ਰੇਹੜੀਆਂ ਦੀ ਹੋ ਜਾਂਦੀ ਆ।
ਹਾਂਜੀ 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 ਹਾਂਜੀ। ਤੇ ਤੁਸੀਂ ਉਹਨਾਂ ਜ਼ਿਮੀਂਦਾਰਾਂ ਨੂੰ ਵੀ ਕੀ ਕਹਿਣਾ ਚਾਹੋਗੇ ਜਿਹੜੇ ਆਪਦੇ ਖਾਣ ਵਾਸਤੇ ਨਹੀਂ ਲਾਉਂਦੇ?
ਆਪਾਂ ਤਾਂ ਆਪਾਂ ਤਾਂ ਹਰੇਕ ਭਰਾ ਨੂੰ ਇਹੀ ਕਹਿੰਦੇ ਆ ਵੀ ਜਿਹੜੀ ਕੋਈ ਵੀ ਸਬਜ਼ੀ ਆ, ਮੰਨ ਲਓ ਕੋਈ ਵੀ ਚੀਜ਼ ਆ ਜਿਹੜੀ ਆਪਾਂ ਇੱਥੇ ਪੰਜਾਬ 'ਚ ਪੈਦਾ ਕਰ ਸਕਦੇ ਆ, ਆਪਾਂ ਨੂੰ ਆਪਦੇ ਘਰ ਜੋਗੀ ਲਾਉਣੀ ਚਾਹੀਦੀ ਆ।
ਹਾਂਜੀ ਹਾਂਜੀ ਹਾਂਜੀ
ਵੀ ਜੇ ਜ਼ਿਆਦਾ ਆਪਾਂ ਮਾਰਕੀਟ 'ਚ ਨਹੀਂ ਜਾ ਸਕਦੇ, ਆਪਾਂ ਆਪਦੇ ਘਰ ਜੋਗੀ ਤਾਂ ਜ਼ਰੂਰ ਆਪਦੀ ਲੋੜ ਮੁਤਾਬਕ ਆਪਦੀ ਵਧੀਆ ਆਪਣੇ ਬੱਚਿਆਂ ਨੂੰ ਖਵਾ ਸਕੀਏ।
ਹਾਂਜੀ, ਸਹੀ ਗੱਲ ਆ।
ਵੀ ਉਹ ਤੋਂ ਆਪਾਂ ਘੱਟ ਰੇਹ ਸਪਰੇਅ ਪਾਈ। ਆਪਾਂ ਇਹ ਵੀ ਨਹੀਂ ਕਹਿੰਦੇ ਵੀ ਆਰਗੈਨਿਕ 'ਚ ਵੀ ਬੰਦਾ ਜਿਹਦਾ ਕਰ ਸਕਦਾ, ਜੇ ਕਰ ਸਕਦਾ ਆਰਗੈਨਿਕ ਜ਼ਰੂਰ ਕਰੇ, ਵੀ ਨਹੀਂ ਉਹ ਥੋੜਾ ਆਪਾਂ ਆਪਦੇ ਹੱਥੀਂ ਤਾਂ ਕਰਾਂਗੇ ਵੀ ਜਿਹੜਾ ਕੋ ਕਰਾਂਗੇ।
ਆ ਵੀ ਘੱਟ ਪਾ ਲਓ। ਹਾਂਜੀ ਹਾਂ ਹਾਂਜੀ
ਹਾਂਜੀ, ਜੇ ਹੁਣ ਸਪਰੇਅ ਕੀਤੀ ਹੋਊਗੀ, ਆਪਾਂ ਮੰਨ ਲਓ ਅੱਜ ਸਪਰੇਅ ਕੀਤੀ ਆ, ਉਹ ਚੀਜ਼ ਤਿੰਨਾਂ ਦਿਨਾਂ ਬਾਅਦ ਤੋੜਾਂਗੇ ਵੀ ਉਹ 'ਚ ਅਸਰ ਨਾ ਆਵੇ, ਘਟ ਜੇ।
ਹਾਂਜੀ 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 ਹਾਂਜੀ
ਇੱਕ ਬਾਜ਼ਾਰ 'ਚ ਜਾਣੀ ਚੀਜ਼ ਅੱਜ ਸਪਰੇਅ ਕੀਤੀ, ਸ਼ਾਮ ਨੂੰ ਟੁੱਟ ਕੇ ਬਾਜ਼ਾਰ 'ਚ ਜਾਣੀ, ਬਾਜ਼ਾਰ 'ਚ ਸਿੱਧੀ ਆਪਣੇ ਕੋਲੇ ਆਉਣੀ, ਉਹ ਫਿਰ ਬਿਮਾਰੀਆਂ ਨੂੰ ਥਾਂ ਹੀ ਆ ਬਾਈ।
ਚੱਕ ਲੈ ਆਉਂਦੇ ਲੈ ਆਉਂਦੇ। ਹਾਂਜੀ, ਸਹੀ ਗੱਲ ਹੈ ਜੀ, ਹਾਂ। ਉਹ ਨਾਲੇ ਜਿਹੜੇ ਕੋਈ ਵੀ ਭਰਾ ਹੁਣ ਲੈਂਦੇ ਆ ਵਾਹਣ ਠੇਕਿਆਂ ਤੇ, ਉਹਦਾ ਫਿਰ ਨਾਲ ਦੀ ਨਾਲ ਅਗਲਾ ਦਾ ਹੀ ਲੈ
ਹਾਂਜੀ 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 ਉਹ ਤਾਂ ਜੀ ਚਲੋ ਆਪਾਂ ਆਪਾਂ ਆਪੋ ਆਪਣਾ ਕੰਮ ਹੈ ਵੀ ਹਰੇਕ ਦਾ।
ਆਪੋ ਆਪਣਾ ਕੰਮ ਆ। ਹਾਂਜੀ ਹਾਂ, ਖਰਚੇ ਕੱਢਣੇ।
ਹਾਂਜੀ ਹਾਂਜੀ ਉਹਨਾਂ ਨੇ ਵਿਚਾਰਿਆਂ ਨੇ ਖਰਚੇ ਕੱਢਣੇ ਆ।
ਹਾਂਜੀ ਹਾਂਜੀ ਹਾਂ।
ਹਾਂਜੀ ਹਾਂਜੀ
ਤੇ ਪਰ ਜਾਣੀ ਖਾਣ ਵਾਸਤੇ ਤਾਂ ਹਰੇਕ ਜ਼ਿਮੀਂਦਾਰ ਨੂੰ ਜੀ ਲਾਉਣੀ ਚਾਹੀਦੀ ਹੈ।
ਹਰੇਕ ਹਾਂ ਜ਼ਿਮੀਂਦਾਰ ਨੂੰ ਆਪਣੇ ਘਰ ਜੋਗੀ ਚੀਜ਼ ਹੋਣੀ ਚਾਹੀਦੀ ਹੈ, ਯਾਨੀ ਕਿ ਡੇਲੀ ਦੀ ਵਰਤੋਂ ਆਪਣੀ, ਸੁਬਾਹ ਸ਼ਾਮ ਦੁਪਹਿਰੇ ਤਿੰਨ ਟਾਈਮ ਇਹ ਚੱਲਣੀ ਚੱਲਣੀ।
ਠੀਕ, ਚੱਲਣੀ ਚੱਲਣੀ ਹੈ ਜੀ।
ਹਾਂਜੀ ਹਾਂਜੀ
ਬਾਕੀ ਬਾਈ ਜੀ ਤੁਹਾਡੀ ਮਿਹਨਤ ਨੂੰ ਸਲਾਮ ਆ। ਤੇ ਬਾਕੀ ਆਪਣਾ ਜਿਹੜਾ ਇਹ ਗੰਢਾ ਜੀ, ਇਹ ਗੰਢੇ ਦੀ ਵੈਰਾਈਟੀ ਬਾਰੇ ਆਪਾਂ ਨੂੰ ਜਾਣਕਾਰੀ ਦਿਓ, ਇਹ ਲਾਉਣਾ ਆਪਾਂ ਨੂੰ ਕਦੋਂ ਚਾਹੀਦਾ ਜੀ?
ਇਹ ਵੀਰ ਸਾਡਾ ਆਪਣਾ ਗੰਢਾ ਆਪਣਾ ਲੱਗਾ ਵੇਖ ਸਕਦੇ ਆ, ਆਪਣਾ ਅੱਠ ਫਰਵਰੀ ਦਾ ਲੱਗਾ।
ਠੀਕ ਹੈ ਜੀ।
ਅੱਠ ਫਰਵਰੀ ਨੂੰ ਆਪਾਂ ਲੇਟ ਮੰਨਦੇ ਆ ਵੀ ਗੰਢਾ ਲੇਟ ਹੋ ਗਿਆ, ਪਰ ਉਹ ਲੇਟ ਦੇ ਵਿੱਚ ਵੀ ਆ ਸਾਡੇ ਕੋਲੇ ਗੰਢੇ ਦਾ ਰਿਜ਼ਲਟ ਜਿਹੜਾ ਆਇਆ, ਆਹ ਗੰਢਾ ਵੇਖ ਲਓ ਤੁਹਾਡੇ ਸਾਹਮਣੇ।
ਹਾਂਜੀ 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 ਹਾਂਜੀ
ਤੇ ਇਹਦੇ 'ਚ ਆਪਾਂ ਜਿਹੜਾ ਮਾਈਕੋਰਾਈਜ਼ਾ ਤੁਹਾਡਾ ਅਨੇਰਾ ਕੰਪਨੀ ਦਾ ਤੁਸੀਂ ਦੇ ਕੇ ਗਏ ਸੀ, ਉਹ ਸਾਨੂੰ ਲੱਗਾ ਵੀ ਲੇਟ ਹੋ ਗਿਆ, ਚਲੋ ਆਪਾਂ ਇਹ 'ਚ ਵਰਤ ਕੇ ਵੇਖੀਏ।
ਹਾਂਜੀ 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 ਹਾਂਜੀ
ਉਹ ਵਰਤਿਆ, ਸਾਨੂੰ ਵੀ ਲੱਗਦਾ ਵੀ ਲੇਟ ਆ, ਪਰ ਉਹ ਚੀਜ਼ ਨੇ ਬਹੁਤ ਵਧੀਆ ਰਿਜ਼ਲਟ ਦਿੱਤਾ, ਕਿਉਂਕਿ ਇਹ ਸਮੇਂ ਦੇ ਹਿਸਾਬ ਨਾਲ ਵੀਰ ਜੇ ਮੰਨ ਲਓ ਆਪਾਂ ਲੇਟ ਲਾ ਕੇ ਇਹ ਚੀਜ਼ ਨੂੰ ਆਪਾਂ ਵਰਤੋਂ 'ਚ ਲਿਆ ਸਕਦੇ ਆ ਤੇ ਵੀ ਬਹੁਤ ਵਧੀਆ ਚੀਜ਼ ਆ।
ਠੀਕ ਹੈ ਜੀ। ਹਾਂਜੀ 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 ਹਾਂਜੀ
ਅੱਠ ਫਰਵਰੀ ਨੂੰ ਆਪਾਂ ਯਾਨੀ ਕਿ ਬਹੁਤ ਲੇਟ ਮੰਨਦੇ ਆ ਵੀ ਆ ਲੋਹੜੀ ਤੇ ਤਕਰੀਬਨ ਗੰਢਾ ਲੱਗ ਜਾਂਦਾ।
ਹਾਂਜੀ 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 ਹਾਂਜੀ।
ਹਾਂਜੀ ਹਾਂਜੀ ਵੀਰ, ਤਾਂ ਕਰਕੇ
ਤੇ ਜਾਣੀ ਫੇਰ ਵੀ ਵਧੀਆ ਰਿਹਾ ਜੀ ਸਾਈਜ਼ ਜਾਣੀ।
ਬਹੁਤ ਵਧੀਆ। ਜਿਹੜੇ ਹਿਸਾਬ ਨਾਲ ਸਾਡਾ ਜਗ੍ਹਾ ਲੱਗੀ ਆ ਇਹ ਇਹ ਬਾਹਲਾ ਨਹੀਂ ਦਾ ਤਕਰੀਬਨ ਜਿੱਥੋਂ ਤੱਕ ਸਾਡਾ ਆਈਡੀਆ ਵੀ ਇੱਕ ਕਿੱਲਾ ਕਣਕ ਨੂੰ ਇਹ ਛੱਡੂਗਾ, ਇੰਨੀ ਜਗ੍ਹਾ ਹੀ ਸਾਡੀ ਕਨਾਲ ਸਵਾ ਕਨਾਲ ਥਾਂ ਹੈਗੀ ਆ।
ਤੇ ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ ਜੇ ਇਹਨੂੰ ਕਿੱਲੇ ਚ ਲਿਜਾਈਏ
ਇੱਕ ਕਨਾਲ ਆ ਬਾਈ ਜੀ, ਤੇ ਅੰਦਾਜ਼ਾ ਚਾਲੀ ਪੰਤਾਲੀ ਹਜ਼ਾਰ।
ਇਹ ਬਈ ਪੈਂਤੀ ਤੋਂ ਚਾਲੀ ਹਜ਼ਾਰ ਤੀਕ ਜਾਊਗੀ, ਜਿੱਥੋਂ ਤੱਕ ਅਸੀਂ ਆਪਦਾ ਇਹ ਤੇ ਖਰਚਾ ਆ ਜਾਂਦਾ ਦਸ ਹਜ਼ਾਰ ਰੁਪਿਆ ਇੱਕ ਕਨਾਲ ਤੇ।
ਠੀਕ ਹੈ ਜੀ। ਤੇ ਖਰਚਾ ਇਹਦਾ ਜੀ? ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਜੇ ਆਪਾਂ ਗੱਲ ਕਰੀਏ ਬਾਈ ਜੀ ਖਰਚੇ ਦੀ ਇਹਦੀ, ਜਿਵੇਂ ਆਪਣਾ ਰੇਹ ਹੋ ਗਈ, ਖਾਦ, ਖਾਦ ਕਿੰਨੀ ਕੁ ਅੰਦਾਜ਼ਾ ਪੈ ਜਾਂਦਾ?
ਹਾਂਜੀ ਹਾਂਜੀ। ਖਾਦ ਤਾਂ ਵੀਰ ਨਾਰਮਲ ਹੀ ਆ, ਜਿੰਨੀ ਆਪਾਂ ਬਸ ਪਾਉਣੇ ਆ ਤੇਰੀ ਆਪਾਂ ਕਣਕ ਨੂੰ ਪਾ ਦਿੰਨੇ ਆ, ਬਸ ਉਨੀ ਖਾਦ ਹੀ ਇਹਨੂੰ ਪਾਈ ਆ ਥੱਲੇ।
ਠੀਕ ਹੈ ਜੀ। ਕਿੱਲੇ ਦਾ ਅੰਦਾਜ਼ਾ ਗੱਟਾ ਕੁ ਦੀ?
ਕਿੱਲੇ ਦਾ ਯਾਨੀ ਕਿ ਗੱਟਾ ਡੂਢ ਗੱਟਾ ਡੀਏਪੀ ਦਾ ਪਲ ਗਏ ਤੇ ਗੱਟਾ ਕ ਪਟਾਸ਼ ਦੇ ਹਿਸਾਬ ਨਾਲ, ਬਾਕੀ ਯੂਰੀਆ ਉਨੀ ਕੁ ਪੈਂਦੀ ਆ।
ਠੀਕ ਹੈ ਜੀ। ਠੀਕ ਹੈ ਜੀ। ਯੂਰੀਆ ਪਨੀਰੀ ਆਪਣੀ ਆਪਦੀ।
ਇਹਦੀ ਹੁਣ ਪਨੀਰੀ ਵੀ ਅਸੀਂ ਬੀਜੀ ਸੀ। ਹਾਂ, ਪਨੀਰੀ ਆਪ ਬੀਜੀ ਸੀ, ਕੋਸਾ ਸਾਰਾ ਥਾਂ ਪਨੀਰੀ ਵਾਲਾ ਹੀ ਹੈ ਬਾਈ। ਆ ਵਿਖਾ ਦੀ ਮਾੜਾ ਜਿਹਾ, ਆਹ ਸਾਰਾ ਪਨੀਰੀ ਸੀਗੀ ਇੱਥੇ।
ਠੀਕ
ਕੋ ਸਾਡੇ ਤੋਂ ਭੈਣ ਭਰਾ ਜਿਹੜਾ ਆਪਣੇ ਜ਼ਿਮੀਂਦਾਰ ਉਹ ਲੈ ਗਏ।
ਠੀਕ ਹੈ ਜੀ। ਕਈ ਲੈ ਜਾਂਦੇ। ਹਾਂਜੀ ਹਾਂਜੀ।
ਹਾਂਜੀ, ਲੈ ਜਾਂਦੇ ਲਾਉਣ ਵਾਸਤੇ ਘਰ ਵਾਸਤੇ।
ਵੱਧ ਬਈ ਜੇ ਵੈਰਾਈਟੀ ਦੀ ਗੱਲ ਕਰੀਏ, ਵੈਰਾਈਟੀ ਕਿਹੜੀ ਹੈ ਜੀ?
ਵੈਰਾਈਟੀ ਲਾਈਟ ਰੈੱਡ ਹੈ ਜੀ। ਹਾਂਜੀ, ਨਾਸਕ ਦੀ, ਨਾਸਕ ਦੀ ਲਾਈਟ ਰੈੱਡ ਵੈਰਾਈਟੀ।
ਠੀਕ ਹੈ, ਹੈ ਕਿਹੜੀ ਕੰਪ ਨਾਸਕ ਦੀ? ਨਾਸਕ ਦੀ ਲਾਈਟ ਰੈਡ।
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਹੁਣ ਮੰਨ ਲਓ ਜਿਵੇਂ ਇਹਨੂੰ ਅੱਜ ਹੋ ਗਏ ਹੋਣੇ ਆ ਅੱਠ ਫਰਵਰੀ ਦਾ ਲੱਗਿਆ, ਮਾਰਚ, ਅਪ੍ਰੈਲ, ਮਈ, ਤਿੰਨ ਕੁ ਮਹੀਨੇ ਹੋ ਗਏ ਜੀ।
ਹਾਂਜੀ। ਹਾਂ, ਇੱਕ ਸੌ ਵੀਹ ਪੱਚੀ ਦਿਨ ਚ ਯਾਨੀ ਕਿ ਪੂਰਾ ਹੋ ਜਾਂਦਾ ਜੀ ਇਹ। ਅੱਜ ਤੋਂ ਵੀਹ ਪੱਚੀ ਦਿਨਾਂ ਤੀਕ ਇਹ ਸਮਝ ਲਓ ਵੀ ਆਪਦਾ ਵਧੀਆ ਕਟਾਈ ਦੇ ਪਟਾਈ ਦੇ ਟਾਈਮ ਤੇ ਆ ਜਾਊਗਾ।
ਠੀਕ ਹੈ ਜੀ। ਠੀਕ ਹੈ ਜੀ।
ਹਜੇ ਵੇਖ ਲਓ, ਆ ਗਾਚੇ ਵਰਗੀਆਂ ਭੂਕਾਂ ਖੜੀਆਂ ਇਹਦੀਆਂ, ਕੋਈ ਇਹਨੂੰ ਕੋਈ ਚੱਕਰ ਨਹੀਂ ਪਿਆ ਹੋ ਜਾਂ ਵੀ ਜਿਹਨੂੰ ਆਪਾਂ ਕਹਿ ਦਈਏ।
ਹਾਂਜੀ। ਠੀਕ ਹੈ ਜੀ। ਤੇ ਇਹ ਬਈ ਲਾਇਆ ਆਪਣਾ ਸੀਗਾ ਉੱਤੇ ਪਰਾਲੀ ਵੀ ਪਾਈ ਸੀ ਦੂਜੇ?
ਨਹੀਂ ਜੀ, ਕੋਈ ਪਰਾਲੀ ਨਹੀਂ ਪਾਈ, ਕੋਈ ਇਹਨੂੰ ਗੋਡੀ ਨਹੀਂ। ਵੀ ਜਿਹੜੀ ਮੇਨ ਆਪਣਾ ਕੰਮ ਹੁੰਦਾ ਵੀ ਗੋਡਣੇ ਪੈਂਦੇ ਆਪਾਂ ਨੂੰ ਗੰਢੇ, ਉਹ ਗੋਡੀ ਗਾਡੀ ਵਾਲਾ ਕੰਮ ਬਈ ਅੱਜ ਕੱਲ ਹੈ ਨਹੀਂਗਾ ਇਹ ਤੇ।
ਠੀਕ ਹੈ ਜੀ। ਹਾਂਜੀ। ਨਹੀਂ ਗੋਡੀ ਫਿਰ ਕਰਨੀ ਪਈ, ਨਦੀਨ ਹੋਏ ਨਹੀਂ ਬਈ?
ਨਹੀਂ, ਕੋਈ ਗੋਡੀ ਨਹੀਂ। ਆਪਾਂ ਕਹਿੰਦੇ ਗੋਡੀ ਆ ਜੇ ਆਮ ਪਹਿਲਾਂ ਆਪਣੇ ਰਿਵਾਜ ਹੁੰਦਾ ਵੀ ਇਹ ਤਾਂ ਡੰਡਾ ਮਾਰੋ ਫਿਰ ਵਧੂ ਫੁੱਲੂਗਾ।
ਹਾਂਜੀ।
ਆਹ ਵੇਖ ਲਓ ਵੀ ਤੁਹਾਡੇ ਸਾਹਮਣੇ ਬਿਨਾਂ ਡੰਡੇ ਤੋਂ ਗੰਢੇ ਕਿੱਡੇ ਕਿੱਡੇ ਹੋਏ ਪਏ ਆ, ਨਾ ਕੋਈ ਗੋਡੀ ਕੀਤੀ ਹੈ ਜੀ।
ਠੀਕ ਹੈ। ਤੇ ਨਹੀਂ ਫਿਰ ਨਦੀਨ ਹੋਏ ਨਹੀਂ ਬਈ?
ਨਦੀਨ ਬਈ, ਨਦੀਨ ਤੋਂ ਕੰਟਰੋਲ ਹੋ ਜਾਂਦਾ, ਸਟੰਪ ਦੀ ਸਪਰੇਅ ਹੋ ਜਾਂਦੀ ਆ, ਉਸ ਤੋਂ ਬਾਅਦ ਉੱਤੇ ਦਵਾਈਆਂ ਫੇਰ ਆਉਂਦੀਆਂ, ਉਹ ਹੋ ਜਾਂਦੀਆਂ, ਜਿਵੇਂ ਜਿਵੇਂ ਟਾਈਮ ਦੇ ਹਿਸਾਬ ਨਾਲ ਲੋੜ ਲੱਗਦੀ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਬਾਈ ਜੀ ਜੇ ਆਪਾਂ ਗੱਲ ਕਰੀਏ ਗੰਢਿਆਂ ਦੀ ਖੇਤੀ ਦੀ, ਇਹਦੀ ਇੱਕ ਕਿੱਲੇ ਦੇ ਵਿੱਚੋਂ ਕਿੰਨੀ ਕੁ ਆਮਦਨ ਹੋ ਜਾਂਦੀ ਹੈ ਜੀ?
ਆਮਦਨ ਤਾਂ ਵੀਰ ਆਪਣੇ ਹੁਣ ਫਸਲ ਦੇ ਹਿਸਾਬ ਤੇ ਵੀ ਫਸਲ ਆਪਣਾ ਕਿੱਦਾਂ ਦੀ ਆ।
ਠੀਕ ਹੈ ਜੀ।
ਜਿੱਦਾਂ ਗੰਢੇ ਦਾ ਝਾੜ ਆ ਵੀ ਡੇਢ ਸੌ ਕੁਇੰਟਲ ਤੀਕ ਆਉਂਦਾ, ਤੇ ਜੇ ਆਪਣਾ ਵੀਹ ਰੁਪਏ ਮਾਰਕੀਟ ਦੇ ਹਿਸਾਬ ਨਾਲ ਸੇਲ ਹੁੰਦਾ ਤੇ ਤਿੰਨ ਲੱਖ ਰੁਪਏ ਦਾ ਬਣਦਾ ਜੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਤੇ ਜੇ ਉਦੋਂ ਗਾਂਹ ਆਪਾਂ ਇਹਨੂੰ ਸਟੋਰੇਜ ਕਰਦੇ ਆ, ਆਪਣੇ ਕੋਲੇ ਘਰੇ ਜਗ੍ਹਾ, ਤੇ ਜਿਹੜਾ ਕੋਈ ਉਦੋਂ ਉੱਤੇ ਪ੍ਰੋਫਿਟ ਮਿਲਣਾ ਉਹ ਆਪਣੀ ਕਿਸਮਤ ਆ ਵੀ ਉਹ ਕਿੰਨਾ ਆਉਣਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਚਾਲੀ ਵੀ ਹੋ ਸਕਦਾ ਕਈ ਵਾਰੀ, ਪਰ ਗੰਢਾ ਪੰਜਾਹ ਪੰਜਾਹ ਸੱਠ ਸੱਠ ਰੁਪਏ ਤੀਕ ਵੀ ਹੋ ਜਾਂਦਾ।
ਹਾਂਜੀ ਬਾਅਦ
ਜਦੋਂ ਆਪਾਂ ਕੋਈ ਚੀਜ਼ ਸਟੋਰ ਕਰਦੇ ਆ ਉਹਦਾ ਲਾਸ ਵੀ ਹੁੰਦਾ, ਦਸ ਤੋਂ ਪੰਦਰਾਂ ਪਰਸੈਂਟ ਉਹਦਾ ਲਾਸ ਹੋਣਾ ਹੀ ਹੋਣਾ, ਵਿੱਚ ਕੋਈ ਖਰਾਬ ਹੋ ਗਈ ਉਹਦਾ ਵਜਨ ਦਾ ਲਾਸ ਹੋ ਜਾਂਦਾ।
ਹਾਂਜੀ।
ਚਲੋ ਫੇਰ ਵੀ ਉਹਨੂੰ ਵੇਖ ਕੇ ਜਾਈਏ ਤਾਂ ਇਹਦੀ ਇਨਕਮ ਬਹੁਤ ਜ਼ਿਆਦਾ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ
ਜੇ ਮੰਨ ਲਓ ਜੀ ਕੋਈ ਕਿਸਾਨ ਭਰਾ ਆਪਣੀ ਵੀਡੀਓ ਵੇਖ ਕੇ, ਵੀਡੀਓ ਬਹੁਤ ਲੰਮੀ ਜਾਣੀ ਹੈ ਜੀ, ਇਹਦੀ ਗੰਢਿਆਂ ਦੀ ਖੇਤੀ ਕਰਨੀ ਚਾਹੁੰਦਾ ਤਾਂ ਤੁਸੀਂ ਉਹਨਾਂ ਨੂੰ ਕੀ ਰਾਏ ਦਿਓਗੇ?
ਹਾਂਜੀ ਹਾਂਜੀ। ਸਾਡਾ ਤਾਂ ਸੁਝਾਅ ਇਹੀ ਆ ਵੀ ਖੇਤੀ ਕੋਈ ਵੀ ਮੰਨ ਲਓ ਆਪਾਂ ਜੇ ਕੋਈ ਹਟ ਕੇ ਫੀਲਡ ਵਾਲੇ ਪਾਸੇ ਆਉਣਾ ਚਾਹੁੰਦਾ ਕਿਸੇ ਵੀ ਖੇਤੀ 'ਚ ਵੀ ਕੋਈ ਵੀ ਕੰਮ ਆ, ਮੰਨ ਲਓ ਅਸੀਂ ਗੋਭੀ ਲਾਉਣੇ ਆ, ਗੋਭੀ ਅਸੀਂ ਗਰਮੀ ਵਾਲੀ ਲਾਈ ਸੀ ਜਿਹਦੇ ਕਰਕੇ ਸਾਡਾ ਨਾਮ ਬਣਿਆ, ਵੀ ਉਹਨੂੰ ਥੋੜਾ ਲਾ ਕੇ ਦੇਖੋ।
ਹਾਂਜੀ, ਕੋਈ ਵੀ ਕੰਮ ਮਤਲਬ ਵੱਖਰੀ ਕਰਨੀ ਹੈ। ਹਾਂਜੀ। ਹਾਂਜੀ।
ਜੇ ਮੰਨ ਲਓ ਆਪਾਂ ਕਿੱਲੇ ਦੀ ਸੋਚਦੇ ਸੀ ਕਹਿੰਦੇ ਕਨਾਲ ਤੋਂ ਸ਼ੁਰੂ ਕਰ, ਜੇ ਉਹ ਕਨਾਲ ਦਾ ਸੋਚਦਾ ਤੇ ਪੰਜ ਸੱਤ ਮਰਲੇ ਆਪਦੇ ਘਰ ਜੋਗਾ ਪਹਿਲਾਂ ਐਕਸਪੈਰੀਮੈਂਟ ਕਰੇ ਵੀ ਆਪਾਂ ਉਹ 'ਚ ਕਾਮਯਾਬ ਹੁੰਨੇ ਆ ਕਿ ਨਹੀਂ ਹੁੰਦੇ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ। ਹਾਂਜੀ, ਸਾਲ ਦੋ।
ਜੇ ਉਹ 'ਚ ਕਾਮਯਾਬ ਹੋਵਾਂਗੇ ਤਾਂ ਫੇਰ ਆ ਦੋ ਸਾਲ ਦਾ ਤਿੰਨ ਸਾਲ ਭੇਤ ਨਹੀਂ ਆਉਂਦਾ।
ਆਹ ਸਾਨੂੰ ਪੰਜ ਸਾਲ ਹੋ ਗਏ ਆਹ ਚੀਜ਼ ਤੇ ਲੱਗਿਆ ਪਿਆ ਨੂੰ।
ਠੀਕ ਹੈ ਜੀ।
ਪੰਜਾਂ ਸਾਲਾਂ ਬਾਅਦ ਅਸੀਂ ਐਤਕੀ ਪਨੀਰੀ ਤਿਆਰ ਕਰਕੇ ਫਾਰਮਰਾਂ ਨੂੰ ਦਿੱਤੀ ਆ, ਨਹੀਂ ਓਨਾ ਚਿਰ ਅਸੀਂ ਇਹ ਪਨੀਰੀ ਵੀ ਨਹੀਂ ਦਿੱਤੀ ਵੀ ਅਗਲੇ ਦੇ ਜਾ ਕੇ ਯਾਰ ਗਲਤ ਨਾ ਹੋ ਜੇ ਕੰਮ।
ਹਾਂਜੀ ਹਾਂਜੀ ਠੀਕ ਹੈ ਜੀ। ਨਹੀਂ ਨਹੀਂ, ਸਹੀ ਗੱਲ ਹੈ ਜੀ।
ਹਾਂਜੀ ਹਾਂਜੀ, ਵੀ ਆਪਾਂ ਸਾਡੇ ਵਾਹਣ ਜਾਂ ਸਾਡਾ ਹੁਣ ਮੰਨ ਲਾ ਤਿੰਨ ਚਾਰ ਕਨਾਲਾਂ ਥਾਂ, ਇੱਥੇ ਸਾਡੀ ਪੰਜਾਹ ਹਜ਼ਾਰ ਦੀ ਇਨਵੈਸਟਮੈਂਟ ਆ ਵੀ ਜਿਹੜੀ ਅਸੀਂ ਇਹ ਤੇ ਕਰ ਰਹੇ ਆ।
ਹਾਂਜੀ ਹਾਂਜੀ। ਠੀਕ ਹੈ ਜੀ।
ਇਹ 'ਚ ਬੀਜ ਦਾ ਖਰਚਾ ਹੋ ਗਿਆ, ਲੇਬਰ ਦਾ ਹੋ ਗਿਆ, ਸਾਡਾ ਆਪਦਾ ਹੋ ਗਿਆ, ਵੀ ਇਹ ਚੀਜ਼ ਦਾ ਇੱਕ ਰਿਜ਼ਲਟ ਦੇਖਣ ਮਾਰੇ ਉਹ ਹੁਣ ਆਪਣੇ ਸਾਹਮਣੇ ਆ।
ਹਾਂਜੀ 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 ਹਾਂਜੀ, ਲੇਬਰ ਦਾ। ਹਾਂਜੀ ਹਾਂਜੀ। ਠੀਕ ਹੈ ਜੀ।
ਵੀ ਇਹ ਹੁਣ ਸਾਨੂੰ ਇਹ ਫਸਲ ਦੇ ਹਿਸਾਬ ਨਾਲ ਵੀ ਜਿਵੇਂ ਚਲੋ ਆਪਣੀ ਇਨਕਮ ਆਉਣੀ ਆ, ਵੀ ਉਹਦਾ ਹੁਣ ਉਹ ਹਿਸਾਬ ਨਾਲ ਹੁੰਦੀ ਹੈ ਜੀ।
ਹਾਂਜੀ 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 ਹਾਂ, ਨਹੀਂ ਨਹੀਂ ਖਰ
ਕਿਉਂਕਿ ਇਹ ਆਪਣੇ ਭਾਈਚਾਰੇ 'ਚ ਹੀ ਸੇਲ ਵੀ ਅਕਸਰ ਜੇ ਕੋਈ ਕਰਨੀ ਆਪਾਂ ਆਪਣੇ ਭਾਈਚਾਰੇ 'ਚ ਹੀ ਹੋਣੀ ਆ, ਆਪਾਂ ਬਾਜ਼ਾਰੋਂ ਵੀ ਮੁੱਲ ਲੈਣੀ ਚੀਜ਼, ਕਿੱਥੇ ਆਪਣੇ ਕੋਲੇ ਘਰ ਦੀ ਚੀਜ਼ ਆ ਇਹ, ਆਪਣੇ ਹੱਥੀਂ ਅੱਖੀਂ ਵੇਖੀ ਕੀਤੀ ਉਹ ਸਾਰੀ ਚੀਜ਼ ਹੈ।
ਹਾਂਜੀ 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 ਹਾਂਜੀ। ਸਹੀ ਗੱਲ ਹੈ ਜੀ। ਹਾਂਜੀ ਹਾਂਜੀ ਹਾਂ, ਨਹੀਂ ਨਹੀਂ, ਸਹੀ ਗੱਲ ਹੈ ਜੀ।
ਹਾਂਜੀ
ਆਪਦੇ ਘਰ ਦੀ ਤਾਂ ਕੋਈ ਵੀ ਚੀਜ਼ ਹੈ, ਦੁੱਧ ਲ- ਦੇਖ ਲਈਏ ਜਾਂ ਸਬਜ਼ੀ ਕੋਈ ਵੀ, ਘਰ ਦੀ ਤਾਂ ਘਰ ਦੀ ਹੈ ਜੀ।
ਹਾਂਜੀ ਹਾਂਜੀ, ਹਾਂਜੀ, ਘਰ ਦੀ ਘਰ ਦੀ ਹੈ ਜੀ।
ਠੀਕ ਹੈ ਬਾਈ ਜੀ, ਤੁਹਾਡੀ ਨਾਲ ਮਿਲ ਕੇ ਸਾਨੂੰ ਬਹੁਤ ਵਧੀਆ ਲੱਗਿਆ ਜੀ।
ਹਾਂਜੀ ਹਾਂਜੀ,
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਨੂੰ ਟਾਈਮ ਦਿੱਤਾ। ਠੀਕ ਹੈ ਕਿਸਾਨ ਵੀਰੋ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਵੀਡੀਓ ਕਿਵੇਂ ਲੱਗੀ ਕਮੈਂਟ ਦੇ ਵਿੱਚ ਜਰੂਰ ਦੱਸਿਓ ਜੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।